ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾ ਗਲਾਕੜ ਪਰਮਜੀਤ ਲਾਡਾ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਇਹ ਚਰਨਜੀਤ ਚੰਨੀ ਵੀਰ ਦੇਖਦੇ ਹੋ, ਜਿਤਨੀ ਦੇਰ ਪੰਜਾਬ ਦਾ ਮੁੱਖ ਮੰਤਰੀ ਥਾ ਉਤਨੀ ਦੇਰ ਪੰਜਾਬ ਮਾ ਇਸਨੇ ਧਾਂਦਲ ਪਾ ਕੇ ਰੱਖੀ। ਈਬ ਵੀਰ ਇਹ ਦਿੱਲੀ ਕੇ ਸੰਸਦ ਮਾ ਚਲੇਗਾ, ਇਹ ਸੰਸਦ ਮਾ ਨਹੀਂ ਟਿਕਦਾ ਵੀਰ, ਉੱਥਾ ਰੋਜ਼ ਨਵੇਂ ਬਿਆਨ ਨਵੀਆਂ ਗੱਲਾਂ ਚਰਨਜੀਤ ਚੰਨੀ ਕੱਢ ਕੱਢ ਕਾ ਸੁਣਾ ਰਿਹਾ ਲੋਕਾਂ ਨੂੰ। ਔਰ ਉਧਰ ਬੇਅੰਤ ਕਾ ਪੋਤਾ ਵਾਹ ਔਖਾ ਕਰ ਲਿਆ ਉਸਨੇ, ਉੱਥਾ ਬਹਿਣਾ ਔਖਾ ਕਰਤਿਆ ਉਸਕਾ। ਚੰਨੀ ਹਟਿਆ ਨਹੀਂ ਬੋਲਣ ਤੇ ਵੀਰ। ਪਹਿਲਾਂ ਤੋਂ ਚੰਨੀ ਨੇ ਯੋ ਕਹਿ ਲਿਓ ਇਹ ਰੌਲਾ ਪਾ ਲਿਆ ਬਜਟ ਨੂੰ ਲੇਗਾ। ਨਿਰਮਲਾ ਸੀਤਾਰਮਣ ਨੇ ਕਹਾ ਕਿਆ ਦਿਆ ਮੰਨ ਲਓ, ਪੰਜਾਬ ਵਾਲਿਆਂ ਤੋਂ ਕੁਛ ਵੀ ਨਹੀਂ ਦਿਆ ਕਾ, ਠਣ ਠਣ ਗੋਪਾਲ ਕਰਤੀ ਪੰਜਾਬ ਗੈਲ। ਔਰ ਚਰਨਜੀਤ ਚੰਨੀ ਕਹਿ ਰਿਹਾ ਕਹਾ ਬਾਈ ਦੱਸ ਨਾ ਧੋ ਕਾ ਕਹਾ ਬੰਦਾ ਨਵੇਂ ਕੱਪੜੇ ਪਾ ਕਾ ਤਿਆਰ ਤਿਉਰ ਹੋਗਾ ਕਾ ਉਰਾ ਆਏ ਤੇ ਵੀ ਚੱਲ ਕੁਛ ਲੈ ਕੇ ਆਵੇਂਗੇ ਦਿੱਲੀ ਤੇ। ਕਾਗਾ ਇਹ ਖੋਦਿਆ ਪਹਾੜ ਨਿਕਲਿਆ ਚੂਹੇ ਵਾਲੀ ਗੱਲ ਹੋ ਗਈ ਕਾ, ਕੁਛ ਨਹੀਂ ਦਿਆ ਇਹਨਾਂ ਨੇ ਕਾ, ਖਾਲੀ ਹੱਥ ਮੋੜ ਤੇ ਕਾ ਪੰਜਾਬ ਨੂੰ। ਚੰਨੀ ਸੰਸਦ ਦੇ ਵਿੱਚ ਖੜਾ ਹੋਆ ਕਹਿ ਰਿਹਾ ਪੰਜਾਬ ਨੂੰ ਕੁਛ ਨਹੀਂ ਦਿਆ ਇਹਨਾਂ ਨੇ ਬਜਟ ਕੇ ਵਿੱਚ। ਪਰ ਚੰਨੀ ਨੂੰ ਯੋ ਨਹੀਂ ਪਤਾ ਵੀ ਮਾਰੇ ਤੋਂ ਦੇਸ਼ ਕੇ ਮਾਣਯੋਗ ਰਾਸ਼ਟਰਪਤੀ ਜੀ ਇਹਨਾਂ ਨੇ ਆਪਣੇ ਭਾਸ਼ਣ ਕੇ ਵਿੱਚ ਪੰਜਾਬ ਕਾ ਨਹੀਂ ਨਾਂ ਲਿਆ ਤਾਂ ਬਜਟ ਭਰ ਰਿਹਾ ਦਿੱਲੀ ਤੇ ਦੱਸ। ਬਾਕੀ ਚੰਨੀ ਸਾਹਿਬ ਕਹਿ ਰਹੇ ਦਿੱਲੀ ਨੇ ਕੁਛ ਨਹੀਂ ਦਿਆ, ਕੁਛ ਨਹੀਂ ਦਿਆ, ਮੋਦੀ ਨੇ ਕੁਛ ਨਹੀਂ ਦਿਆ, ਕੁਛ ਨਹੀਂ ਦਿਆ। ਪਰ ਮੈਂ ਚੰਨੀ ਸਾਹਿਬ ਨੂੰ ਇੱਕ ਬਾਤ ਪੁੱਛਾਂ, ਥਮ ਕਹਿ ਰਹੇ ਕਹੇ ਚੰਨੀ ਨੇ ਉਸਨੇ ਮੋਦੀ ਨੇ ਕੁਛ ਨਹੀਂ ਦਿਆ, ਪਰ ਚੰਨੀ ਸਾਹਿਬ ਕਮਾਲ ਕਰਾ ਥਾ ਮੋਦੀ ਸਾਹਿਬ ਨੇ ਥਾਰੀ ਕਾਂਗਰਸ ਮਾਤੇ ਇਹ ਬੇਅੰਤ ਕਾ ਪੋਤਾ ਰਵਨੀਤ ਬਿੱਟੂ ਇਸਨੂੰ ਬੀਜੇਪੀ ਵਾਲਾ ਇਹ ਅਹੁਦਾ ਦਿਆ, ਕਮਲ ਕਾ ਫੂਲ ਇਸਕੇ ਹੱਥ ਮਾ ਦਿਆ, ਆ ਲੁਧਿਆਣੇ ਤੇ ਖੜਾ ਕੀਆ ਔਰ ਉੱਥੇ ਹਾਰ ਵੀ ਗਿਆ ਵਾ। ਹਾਰਨੇ ਦੇ ਬਾਅਦ ਇਸ ਨੂੰ ਫੇਰ ਰੇਲ ਮੰਤਰੀ ਬਣਾ ਦਿਆ। ਥਮ ਕਹਿ ਰਹੇ ਕੁਛ ਨਹੀਂ ਦਿਆ, ਕੁਛ ਨਹੀਂ ਦਿਆ। ਇਤਨਾ ਥੋੜਾ ਹਾਰੇ ਵੇ ਬੰਦੇ ਨੂੰ ਕਾਂਗਰਸ ਮਾ ਤੇ ਆਏ ਵੇ ਨੂੰ ਇਹਨਾਂ ਨੇ ਰੇਲ ਮੰਤਰੀ ਵਾਲੀ ਕੁਰਸੀ ਬਿਠਾ ਤਿਆ। ਹਾਲੇ ਥਮ ਕਹਿ ਰਹੇ ਕਾ ਇਹਨਾਂ ਨੇ ਦਿਆ ਕੁਛ ਨਹੀਂ, ਮੋਦੀ ਸਾਹਿਬ ਨੇ ਤਾਂ ਦੇ ਬਹੁਤ ਕੁਛ ਦਿਆ। ਇਹ ਬੇਅੰਤ ਕਾ ਪੋਤਾ ਜੋ ਮਰਜ਼ੀ ਕਹੀ ਜਾਏ ਵੀਰ, ਇਹ ਥੋੜੀ ਬਣਾ ਬਾਤ। ਔਰ ਬਾਕੀ ਵੀਰ ਉਧਰ ਚਰਨਜੀਤ ਚੰਨੀ ਨੇ ਕਹਾ ਇਹੋ ਜਿਹੜਾ ਇਵ ਉੱਥਾ ਅੰਮ੍ਰਿਤਪਾਲ ਨੂੰ ਬਿਆਨ ਦਿਆ ਉੱਥਾ ਖੜਕਾ, ਇਸਕੇ ਉੱਪਰ ਵੀ ਰੌਲਾ ਖੜਾ ਹੋ ਗਿਆ। ਇੱਕ ਤਾਂ ਚੰਨੀ ਤੋਂ ਯੋ ਕਹਿ ਕਰਦਾ ਬੱਕਰੀਆਂ ਚੋ ਲਿਆ, ਮੰਜੇ ਬੁਣ ਲਿਆ, ਸਪੀਕਰ ਲਾ ਲਿਆ, ਯੋ ਕਰ ਲਿਆ। ਪਹਿਲਾਂ ਤੋਂ ਗੱਲਾਂ ਚੱਲ ਇਸਕੀਆਂ ਰਹੇ ਕਰਤੀਆਂ ਪੰਜਾਬ ਪੰਜਾਬ ਤੱਕ, ਇਹ ਵੀ ਇਸਕੀਆਂ ਗੱਲਾਂ ਫਿਰ ਦਿੱਲੀ ਚਲੇ ਗਈਆਂ, ਇਹ ਵੀ ਦਿੱਲੀ ਮੈਂ ਗੂੰਜੇ ਕਰੀਆਂ ਬਾਤਾਂ ਚੰਨੀ ਗਿਆ। ਕਾਂਗਰਸ ਨੇ ਵੀਰਵਾਰ ਨੂੰ ਸੰਸਦ ਦਾ ਜਿਹੜਾ ਬੜਾ ਮੈਂਬਰ ਚਰਨਜੀਤ ਚੰਨੀ ਨੇ ਕੱਟੜਪੰਥੀ ਪ੍ਰਚਾਰਕ ਅੰਮ੍ਰਿਤਪਾਲ ਕੇ ਬਾਰੇ ਮੈਂ ਟਿੱਪਣੀ ਮਾ ਇਹ ਵੀ ਆਪਣੇ ਆਪ ਨੂੰ ਦੂਰ ਕਰ ਲਿਆ ਕਾਂਗਰਸ ਨੇ। ਇਹਨਾਂ ਨੇ ਆਪਣਾ ਸਟੈਂਡ ਸਾਫ਼ ਕਰਤਿਆ, ਕਹਾ ਵੀਰੇ ਯੋ ਬਾਤ ਜਿਹੜੀ ਮਤਲਬ ਕਹੀ ਚਰਨਜੀਤ ਚੰਨੀ ਨੇ ਕਹਾ ਇਹ ਉਸਕੀ ਆਪਣੀ ਪਰਸਨਲ ਰਾਏ ਕਾ, ਕਾਂਗਰਸੀ ਗੱਲ ਸਹਿਮਤ ਨਹੀਂ।
ਕਾਰਨ ਕਾਂਗਰਸ ਜਿਹੜਾ ਜਨਰਲ ਸਕੱਤਰ ਜੈਰਾਮ ਰਮੇਸ਼, ਇਸਨੇ ਐਕਸ 'ਤੇ ਪੋਸਟ ਕਰਿਆ ਕਾ ਅੰਮ੍ਰਿਤਪਾਲ ਸਿੰਘ ਕੇ ਬਾਰੇ ਮਾ ਇਹ ਸੰਸਦ ਮੈਂਬਰ ਚਰਨਜੀਤ ਚੰਨੀ ਨੇ ਜਿਹੜਾ ਪ੍ਰਗਟਾਵਾ ਕਰਿਆ ਕਾ ਉਸਕੇ ਆਪਣੇ ਵਿਚਾਰ ਕਹਾ। ਭਾਰਤੀ ਕਾਂਗਰਸ ਕਾ ਜਿਹੜਾ ਸਟੈਂਡ ਵਾ ਨਹੀਂ ਦੱਸ ਦਰਸਾਉਂਦੇ, ਮਤਲਬ ਮਾਰਾ ਕੋਈ ਲੈਣਾ ਦੇਣਾ ਨਹੀਂ। ਇਹ ਚੰਨੀ ਨੇ ਬੋਲਿਆ ਜੋ ਚੰਨੀ ਇਸਕਾ ਆਪ ਜ਼ਿੰਮੇਵਾਰ। ਔਰ ਪੰਜਾਬ ਕੇ ਸਾਬਕਾ ਮੁੱਖ ਮੰਤਰੀ ਨੇ यो ਵੀਰਵਾਰ ਵਾਲੇ ਦਿਨ यो ਬਾਤ ਕਹੀ ਗਾ ਬਜਟ ਕੇ ਵਿੱਚ ਮਾਂ ਕਾ ਭਾਜਪਾ ਐਮਰਜੈਂਸੀ ਦੋਸ਼ ਲਾਵਾ, ਪਰ ਦੇਸ਼ ਹਾਲੇ ਵੀ ਅਣ ਐਲਾਨੀ ਐਮਰਜੈਂਸੀ ਕੇ ਵਿੱਚ ਮਾਂ। ਐਮਰਜੈਂਸੀ ਕਾ ਜ਼ਿਆਦਾ ਕਾ ਚੁਣੇ ਵੇ ਇਹ ਜਿਹੜੇ ਸੰਸਦ ਮੈਂਬਰਾਂ ਕੇ ਉੱਪਰ ਐਨ ਐਸ ਏ ਕੇ ਤਹਿਤ ਕੇਸ ਦਰਜ ਕਰਕੇ ਜੇਲ੍ਹਾਂ ਬੰਦ ਕਰਿਆ ਵਾ, ਵਾ ਆਪਣੇ ਹਲਕੇ ਕੀ ਨੁਮਾਇੰਦਗੀ ਕਰਨ ਕੇ ਯੋਗ ਨਹੀਂ। ਚੰਨੀ ਨੇ ਅੰਮ੍ਰਿਤਪਾਲ ਦਾ ਜ਼ਿਕਰ ਕਰਿਆ और केंद्रीय मंत्री रवनीत बिट्टू पर सत्ता ਧਿਰ ਕੇ ਉੱਪਰ ਸਖਤ ਇਤਰਾਜ਼ ਪ੍ਰਗਟਾਇਆ। ਇਹ ਬੇਅੰਤ ਕਾ ਬੋਤਾ ਇਸਨੇ ਦੋਸ਼ ਲਾਤਿਆ ਕਾ ਵੀ ਕਾਂਗਰਸ ਖਾਲਿਸਤਾਨ ਕੀ ਹਮਾਇਤ ਕਰਾ, तो ਖਾਲਿਸਤਾਨ ਵਾਲੇ ਗੈਲ ਖੜੇ ਕਾਂਗਰਸ ਵਾਲੇ। और इस चीज़ के ऊपर उत्था पै गया, मतलब खुदो कुंडी हो गई इनकी आपस में दोहां की। और लोकसभा का मानसून सैशन चल रहा भी थानू पता ही मुੱਖ ਮੰਤਰੀ ਮਤਲਬ ਇਵਾ ਪੂਰੇ ਤੇਵਰ ਮਾ ਗਿਆ ਵਾ ਉੱਥਾ ਹੀ ਤਾਂ ਪੰਜਾਬ ਨੂੰ ਦਿਆ ਕੁਛ ਨਹੀਂ, ਅਗਲਾ ਗੁੱਸਾ ਤਾਂ ਕੱਢਣਾ ਹੀ ਤਾਂ ਕਿਸੇ ਪਾਸੇ ਨੂੰ। ਔਰ ਜਲੰਧਰ ਦੇ ਮੈਂਬਰ ਜਿੱਤਿਆ ਵਾ ਚਰਨਜੀਤ ਚੰਨੀ, ਭਾਜਪਾ ਦਾ ਰਵਨੀਤ ਬਿੱਟੂ, ਇਸ ਵਾਰ ਰੱਜ ਵਾ ਬਹਿਸਬਾਜ਼ੀ ਹੋਈ ਦੋਵਾਂ ਦੀ ਦੋਵਾਂ ਦੀ ਖੁੱਦੋ ਖੁੰਡੀ ਹੋ ਗਈ ਉੱਥਾ। ਔਰ ਇਹ ਇੱਕ ਦੂਏ ਕੇ ਉੱਪਰ ਰੱਜ ਗਏ, ਇਹਨਾਂ ਨੇ ਯੋ ਜ਼ਬਾਨੀ ਹਮਲੇ ਕਰੇ, ਮਾਹੌਲ ਗਰਮ ਹੋ ਗਿਆ। ਮੁਲਤਵੀ ਦੋ ਵਾਰ ਕਰੀ ਕਾਰਵਾਈ ਕਾ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ। ਦਿਨ ਕੀ ਕਾਰਵਾਈ ਸਮਾਪਤ ਹੋਣ ਦੇ ਬਾਅਦ ਰਵਨੀਤ ਬਿੱਟੂ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਵੀ ਪੰਜਾਬ ਦਾ ਮੁੱਖ ਮੰਤਰੀ ਰਹਿ ਚੁੱਕਾ ਚਰਨਜੀਤ ਚੰਨੀ ਦੇਸ਼ ਧਰੋਹੀ ਵਾਹ ਦੇਸ਼ ਧਰੋਹੀ ਵਾਲਾ ਵਿਵਹਾਰ ਕਰ ਰਿਹਾ ਗਾ। ਔਰ ਵਾਹ ਕਹਿ ਰਿਹਾ ਗਲਤ ਬਿਆਨਬਾਜ਼ੀ ਕਰਕੇ ਕਾ ਦੇਸ਼ ਨੂੰ ਗੁੰਮਰਾਹ ਕਰ ਰਿਹਾ ਜੋ। ਔਰ ਵਾਹ ਕਹਿ ਰਿਹਾ ਵੀ ਸਾਬਕਾ ਮੁੱਖ ਮੰਤਰੀ ਦੇਸ਼ ਧਰੋਹੀ ਵਾਲਾ ਵਿਵਹਾਰ ਕਰ ਰਿਹਾ ਕਾ ਦੇਸ਼ ਵਾਸੀਆਂ ਨੂੰ ਗੁੰਮਰਾਹ ਕਰ ਰਿਹਾ। ਔਰ ਚੰਨੀ ਨੇ ਲੋਕ ਸਭਾ ਕੇ ਵਿੱਚ ਕਿਸਾਨਾਂ ਪਾ ਐਨ ਐਸ ਏ ਲਾਣੇ ਦਾ ਲਾਇਆ ਗਾ, ਜਦ ਐਨ ਐਸ ਏ ਕਾ ਤਾਂ ਉਹਨਾਂ ਲੋਕਾਂ ਪਾ ਲਾਇਆ ਜਾ ਜਦ ਜਿਹੜੇ ਦੇਸ਼ ਕੇ ਵਿੱਚ ਮਾ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੋਵਾਂ, ਦੇਸ਼ ਨੂੰ ਤੋੜਨੇ ਕੇ ਵਿੱਚ ਹੋਵਾਂ। ਔਰ ਇਸਕੇ ਵਿੱਚ ਮੈਂ ਬਿੱਟੂ ਨੇ ਜਦ ਪੁੱਛਿਆ ਵੀ ਕਿਹੜੇ ਕਿਸਾਨਾਂ ਨੇ ਐਨ ਐਸ ਏ ਲਾਇਆ ਔਰ ਉਸਕਾ ਵੇਰਵਾ ਦਿਆ, ਸਬੂਤ ਦਿਖਾਏ ਜਾਣੇ, ਔਰ ਕੋਈ ਜਵਾਬ ਨਹੀਂ ਮਿਲਿਆ ਵੀਰ। ਔਰ ਚੰਨੀ ਸਪਾ ਹੋ ਗਿਆ ਗਰਮ ਔਰ ਬਿਆਨ ਕਾਂਗਰਸ ਨੇ ਪੂਰੀ ਗੱਠਜੋੜ ਇਹ ਸ਼ਰਮਸਾਰ ਹੋ ਗਏ ਵੀਰ। ਇਹ ਹੋਣਾ ਹੀ ਤਾਂ ਬਿੱਟੂ ਨੇ ਜਦ ਪੁੱਛਿਆ ਵੀ ਲਿਆ ਦਿਖਾ ਸਬੂਤ, ਲਿਆ ਕੱਢ ਗਾ, ਜਵਾਬ ਹੈ ਨਹੀਂ ਦਾ ਕੋਈ ਵੀਰ। ਇਹ ਚੰਨੀ ਨੇ ਇਹ ਬਿਆਨ ਕਰ ਕਾ ਪੂਰੀ ਕਾਂਗਰਸ ਗੱਠਜੋੜ ਸ਼ਰਮਸਾਰ ਹੋ ਗਈ ਇਸ ਚੀਜ਼ ਨੂੰ ਲੈ ਕਾ। ਔਰ ਚਰਨਜੀਤ ਚੰਨੀ ਸੰਸਦ ਸੰਬੋਧਨ ਕਰਨਾ, ਰਵਨੀਤ ਬਿੱਟੂ ਕਹਿ ਰਿਹਾ ਕਹਾ ਵੀ ਦਾਦਾ ਜੀ ਕਾ ਸ਼ਹੀਦ ਹੋਏ ਕਹਾ, ਪਰ ਵਾਹ ਕਾ ਉਸ ਦਿਨ ਮਰ ਗਏ ਜਦ ਕਾਂਗਰਸ ਛੱਡੀ। ਉੱਤੇ ਬਾਅਦ ਰਵਨੀਤ ਬਿੱਟੂ ਹੋਇਆ ਗਰਮ ਕਾ ਮਾਰੇ ਦਾਦੇ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਕਹਤੇ ਤਾਂ ਮਾਰਾ ਦਾਦਾ ਕਾ ਇਹਨੂੰ ਦੇਸ਼ ਮਾ ਕੁਰਬਾਨੀ ਦਈ ਸ਼ਹੀਦ ਦੇਗਾ ਨਾ ਵੀ ਕਾਂਗਰਸ ਵਾਸਤਾ ਦੇਸ਼ ਵਾਸਤਾ ਸ਼ਹੀਦ ਹੋਏਗਾ ਹਮਾਰੇ ਤੋਂ ਦਾਦਾ ਜੀ।
ਇਹ ਵੀ ਉਹ ਚੱਕਰ ਪੈ ਗਿਆ ਵੀਰ, ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ, ਪਰ ਰੌਲਾ ਬਹੁਤ ਲੰਬਾ ਹੋ ਗਿਆ ਇਨਕਾ ਆਪਸ ਕੇ ਵਿੱਚ। ਔਰ ਉਧਰ ਵੀਰ ਯੋ ਕਹਿ ਲਿਓ ਵੀਰ, ਇਬ ਬੀਬੀ ਜਗੀਰ ਕੌਰ ਕੀ ਸੁਣ ਲਿਆ, ਬੀਬੀ ਜਗੀਰ ਕੌਰ ਕਹਿ ਰਹੀ ਕਿ ਅੱਜ ਕੋਰ ਕਮੇਟੀ ਕਾ ਯੋ ਸੁਖਬੀਰ ਬਾਦਲ ਨੇ ਭੰਗ ਕਰ ਦੀ, ਇਸ ਲਗਾ ਕਿ ਕੁਛ ਹੋ ਜਾਏਗਾ। ਮਨ ਨੂੰ ਕੋਈ ਫਰਕ ਨਹੀਂ ਪੈਂਦਾ, ਕੋਰ ਕਮੇਟੀ ਭੰਗ ਹੋਣ ਨਾਲ ਮਨ ਨੂੰ ਕੋਈ ਫਰਕ ਨਹੀਂ ਪੈਂਦਾ, ਸੁਖਬੀਰ ਬਾਦਲ ਜੋ ਕਰਨਾ ਕਰ ਲੈ, ਆਪਾਂ ਤੋਂ ਆਪਣੇ ਸਟੈਂਡ। ਮਨ ਤੋਂ ਸਮਝੋ ਜੀ ਬੀਬੀ ਇਤਨੀ ਔਖੀ ਕਿਉਂ ਹੋ ਰਹੀ ਵੀਰ? ਸਭ ਤੋਂ ਜ਼ਿਆਦਾ ਔਖੀ ਵੀਰ ਇੱਕ ਤੋਂ ਯੋ ਕਹਿ ਲਓ ਵੀ ਬੀਬੀ, ਦੂਸਰੇ ਨੰਬਰ ਪਾ ਯੋ ਕਹਿ ਲਓ ਵੀ ਉਹ ਪ੍ਰੇਮ ਸਿੰਘ ਚੰਦੂਮਾਜਰਾ, ਇਹ ਦੋਵੇਂ ਬੰਦੇ ਬਹੁਤ ਗਰਮ ਵੀਰ, ਸਖਤ ਹੋਏ ਵੇ, ਔਖੇ ਵੀ ਬਹੁਤ। ਪਰ ਮੈਂ ਤਾਂ ਕਹਾਂ ਵੀ ਖਾਸ ਜੇ ਪੰਜਾਬ ਕੇ ਵਿੱਚ ਮੈਂ ਕੋਈ ਲੀਡਰ ਮਮਤਾ ਬੈਨਰਜੀ ਵਰਗਾ ਹੁੰਦਾ ਨਾ, ਇਹ ਆਪਣੇ ਸਟੇਟ ਵਾਸਤਾ ਲੜਦਾ ਨਾ ਕਿ ਕੁਰਸੀਆਂ ਵਾਸਤਾ। ਇਹ ਤਾਂ ਕੁਰਸੀਆਂ ਵਾਸਤਾ ਲੜ ਰਹੇ ਵੀਰ, ਇੱਕ ਦੂਸਰੇ ਖੁੱਦੋ ਕੁੰਡੀ ਚੱਲ ਰਹੀ ਨਹੀਂ ਆਪਸ ਵਿੱਚ। ਵਾਹ ਕਹਿ ਰਿਹਾ ਮੈਨੂੰ ਪ੍ਰਧਾਨ ਬਣਾ ਦਿਓ, ਵਾਹ ਕਹਿ ਰਿਹਾ ਮੈਨੂੰ ਬਣਾ ਦਿਓ। ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਆਇਓ ਕਹਿ ਰਿਹਾ ਕਹਾ ਮੈਂ ਨੀ ਗਾ ਕੁਰਸੀ ਛੱਡਦਾ, ਮੈਂ ਚਾਹੇ ਇਕੱਲਾ ਰਹਿ ਜਾਗਾ ਅਕਾਲੀ ਦਲ ਮੈਂ ਹੀ ਪ੍ਰਧਾਨ ਰਹਾਂਗਾ। ਦੱਸ ਕਿਸ ਨੂੰ ਖਾਇਆ ਕਿਸ ਨੂੰ ਨਾ ਕਹੇ, ਘੱਟ ਕੋਈ ਵੀ ਹੈ ਨਹੀਂ ਵੀਰ। ਔਰ ਦੇਖ ਲਿਓ ਨਵੇਂ ਬੰਦੇ ਨੂੰ ਕਿਆ ਮੌਕਾ ਮਿਲੇਗਾ, ਤਾਂ ਪੁਰਾਣੇ ਨਹੀਂ ਕੁਰਸੀਆਂ ਛੱਡ ਰਹੇ ਵੀਰ, ਜਦ ਪੁਰਾਣੇ ਕੁਰਸੀਆਂ 'ਤੇ ਉਤਰੇਂਗੇ ਤਾਂ ਹੀ ਨਵਿਆਂ ਨੂੰ ਮੌਕਾ ਮਿਲੇਗਾ, ਜੇ ਨਵੇਂ ਪੁਰਾਣੇ ਕੁਰਸੀਆਂ ਛੱਡ ਹੀ ਨਹੀਂ ਰਹੇ। ਵਾਹ ਕਰੇਗਾ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਦੱਸੋ ਇਸਕਾ ਕੋਈ ਹੱਲ ਹੈ ਇਸ ਚੀਜ਼ ਕਾ? ਕਿਸੀ ਪਾਸਾ ਕੋਈ ਹੱਲ ਨਹੀਂ ਵੀਰ। ਔਰ ਉਧਰ ਸੁਖਬੀਰ ਬਾਦਲ ਨੇ ਉੱਥਾ ਲਿਖਤੀ ਇਹ ਜਿਹੜੀ ਚਿੱਠੀ ਬਣਾ ਕੇ ਉੱਥਾ ਇਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਕੇ ਉੱਪਰ ਦੇਖ ਆਇਆ, ਇਸ ਪਾ ਉਹ ਕਹਿ ਲਓ ਵੀ ਚੰਦੂਮਾਜਰਾ ਇਸਨੇ ਬਿਆਨਬਾਜ਼ੀ ਆਪਣੀ ਠੋਕਤੀ, ਸਪਸ਼ਟੀਕਰਨ ਕੇ ਉੱਪਰ ਇਸਨੇ ਆਪਣਾ ਬਿਆਨ ਦੇ ਦਿਆ। ਔਰ ਵੀਰ ਦੇਖ ਲਿਓ ਵੀ ਸ਼੍ਰੋਮਣੀ ਕਮੇਟੀ ਕੀ ਰੀੜ੍ਹ ਕੀ ਹੱਡੀ ਸੁਖਬੀਰ ਬਾਦਲ ਕੋ, ਔਰ ਕਹੇ ਵੀ ਇਸ ਨੂੰ ਪਤਾ ਵੀ ਪ੍ਰਧਾਨਗੀ ਇਸ ਪਰ ਜਾਂਦੀ ਨਹੀਂ। ਸੁਖਬੀਰ ਬਾਦਲ ਪਤਾ ਇਸ ਨੂੰ ਮੇਰੀ ਪ੍ਰਧਾਨ ਨੂੰ ਲਾ ਨਹੀਂ ਸਕਦੇ ਵੀ ਜੋ ਜੋ ਮਰਜ਼ੀ ਉਹ ਲਾ ਲੈ। ਸੁਖਬੀਰ ਬਾਦਲ ਉਤਰ ਜਾਏ ਕੁਰਸੀ ਪਾ ਦੇ, ਤੁਹਾਨੂੰ ਕਿਆ ਲੱਗ ਰਿਹਾ ਵੀ ਸੁਖਬੀਰ ਬਾਦਲ ਇਤਨਾ ਸੌਖਾ ਉਤਰ ਜਾਏਗਾ ਵੀਰ? ਨਹੀਂ ਉਤਰਦਾ, ਜੋ ਮਰਜ਼ੀ ਲਾ ਲੇ ਵੀਰ। ਯੋ ਬੰਦਾ ਬਾਪੂ ਪ੍ਰਕਾਸ਼ ਬਾਦਲ ਇਸ ਨੂੰ ਲਾ ਕੇ ਗਿਆ, ਕੁਰਸੀ ਉੱਪਰ ਬਿਠਾ ਕੇ ਗਿਆ। ਔਰ ਬਾਕੀ ਕਾ ਉੱਥਾ ਦੇ ਕੇ ਆਏ ਜੀ ਚਿੱਠੀ ਦੇਗਾ ਕਿਸ ਨੂੰ ਆਏ ਜੀ? ਜਿਹੜੇ ਜਥੇਦਾਰਾਂ ਨੂੰ ਯੋ ਤਨਖਾਹਾਂ ਦੇ ਰਹੇ ਬਾ ਬੰਦੇ ਦਾ ਸੁਖਬੀਰ ਬਾਦਲ ਕੇ ਉੱਪਰ ਕਿਆ ਐਕਸ਼ਨ ਲੈ ਲੈਂਗੇ? ਮੈਨੂੰ ਤਾਂ ਯੋ ਨਹੀਂ ਸਮਝ ਆ ਰਹੀ ਵੀਰ। ਬਸ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਵੀਰ, ਜਿਹੜੇ ਬੰਦੇ ਮਤਲਬ ਇਨਕੇ ਕਹੇ ਤੇ ਮਾਫੀ ਦੇ ਸਕਾਂ, ਇਹ ਤੁਹਾਨੂੰ ਕਿਆ ਲੱਗ ਰਿਹਾ ਵੀ ਜੇ ਸਰਸੇ ਵਾਲੇ ਨੂੰ ਮਾਫ ਕਰ ਸਕਾਂ ਫਿਰ ਇਹ ਸੁਖਬੀਰ ਬਾਦਲ ਨੂੰ ਮਾਫ ਕਰਨਾ ਕਿਤਨੀ ਕੁ ਦੂਰ।
ਜੇ ਸਰਸੇ ਵਾਲਾ ਮਾਫ ਹੋ ਸਕਾ ਵੀਰ, ਫਿਰ ਉਹ ਸੁਖਬੀਰ ਬਾਦਲ ਵੀ ਮਾਫ ਹੋ ਸਕਾ ਵੀਰ। ਜੋ ਭੁਲੇਖੇ ਨਾ ਦਿਓ ਵੀ ਥੰਮ ਵੀ ਕਿਤੇ ਕੱਲ੍ਹ ਨੂੰ ਵੱਧ ਤੋਂ ਵੱਧ ਤਨਖਾਹ ਲਾ ਦੇਂਗੇ, ਗੁਰੂ ਘਰ ਕੇ ਵਿੱਚੋਂ ਕੋਈ ਸਫਾਈ ਲਾ ਦੇਂਗੇ, ਜੋੜੇ ਝਾੜਨੇ ਕੰਮ ਇਸ ਤਰ੍ਹਾਂ ਦੇ ਦੇਂਗੇ, ਬਸ ਯੋ ਕਰ ਕਾ ਅਜੇ ਰਿਹਾ ਪਾਠ ਸੁਣੀ ਵੀ ਸੁੱਚਾ ਸਿੰਘ ਲਗਾ, ਇਸਨੇ ਕਿਤਨਾ ਕੁਛ ਕਰਿਆ, ਕਕਾਰ ਪਾ ਕਾ ਦੱਸ ਕਿਹੜੇ ਲੱਛਣ ਕਰ ਰਿਹਾ ਦਾ, ਉਸ ਨੂੰ ਕਿਆ ਸਜ਼ਾ ਮਿਲੀ, ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ। ਫੇਰ ਆ ਗਿਆ ਅਕਾਲੀ ਦਲ ਦੇ ਵਿੱਚ ਆਇਆ ਨਾ, ਫੇਰ हम किस तरह कह रहे हैं कि प्रधान जी के ऊपर बहुत सख्त सजा ला दें, प्रधान जी तो उतरे ही रहेंगे कुर्सी ऊपर असीम तक। और इसके गैल कह लो वीर, देखो क्या बनेगा क्या नहीं। पर अकाली दल की सबसे बड़ी गलती यो अमृतपाल का विरोध करना और सरसे ਨੂੰ ਮਾਫੀ ਦੇਣਾ। ਔਰ ਜਦ ਦੇਖ ਲਿਓ ਚੰਦੂ ਮਾਜਰੇ ਨੂੰ ਟਿਕਟਾਂ ਮਿਲੇ ਕਰਤੀ, ਜਦ ਚੰਦੂ ਮਾਜਰੇ ਨੂੰ ਅਕਾਲੀ ਦਲ ਵੀ ਠੀਕ ਲੱਗੇ ਕਰਤਾ, ਪ੍ਰਧਾਨ ਵੀ ਠੀਕ ਲੱਗੇ ਕਰਤਾ, ਜਦ ਕੋਈ ਰੌਲਾ ਨਹੀਂ ਤਾਂ। ਅਰੀਬ ਦੇਖ ਲਿਓ ਬੜਾ ਚਿਹਰਾ, ਉੱਥਾ ਇੱਕ ਪੱਤਰਕਾਰ ਕਹਿ ਰਿਹਾ ਜੀ ਬਹੁਤ ਬੜਾ ਚਿਹਰਾ ਹੈ, ਬਹੁਤ ਬੜਾ ਚਿਹਰਾ ਹੈ, ਲੈ ਦੱਸ। ਇਹ ਤਾਂ ਫੁੱਸ ਪੜਾਕਾ ਵੀਰ, ਬਹੁਤ ਜਗ੍ਹਾ ਵਿਚਾਰਿਆਂ ਨੂੰ ਲਾਇਆ, ਦੇਖ ਲਿਓ ਉੱਥਾਂ ਹਾਰ ਕਾਜੇ ਕਰਤਾ, ਜਿੱਥਾ ਲਾਇਆ ਉੱਥਾਂ ਹਾਰ ਜੇ ਕਰਤਾ, ਜਿੱਥਾ ਲਾਇਆ ਉੱਥਾਂ। ਇਹ ਤਾਂ ਸ੍ਰੀ ਅਨੰਦਪੁਰ ਸਾਹਿਬ ਵਾਲਿਆਂ ਨੇ ਵਿਚਾਰਿਆਂ ਨੇ ਦੇਖ ਲਿਓ ਲਾਜ ਰੱਖ ਲਈ, ਚੰਦੂ ਮਾਜਰੇ ਜਿਤਾ ਦੇ ਇੱਕ ਵਾਰ। ਔਰ ਉੱਧਰ ਮੈਨੂੰ ਹੀ ਉਹ ਸੁਨੀਲ ਜਾਖੜ ਕੀ ਸਮਝ ਆਉਂਦੀ, ਬਲਰਾਮ ਜਾਖੜ ਦਾ ਛੋਕਰਾ ਜੋ ਕੇਂਦਰੀ ਬਜਟ ਮਾ ਪ੍ਰਧਾਨ ਮੰਤਰੀ ਦਾ ਦੂਰ ਅੰਦੇਸ਼ੀ ਝਲਕਾ ਕਹਾ ਦੱਸ, ਬਹੁਤ ਵਧੀਆ ਬਜਟ ਬਣਾਇਆ ਹੈਗਾ ਇਹਨਾਂ ਨੇ। ਇਤਨਾ ਸੀਨੀਅਰ ਲੀਡਰ ਜੋ ਬਲਰਾਮ ਜਾਖੜ, ਬਲਰਾਮ ਜਾਖੜ ਦਾ ਛੋਕਰਾ, ਛੋਕਰਾ ਸੁਨੀਲ ਜਾਖੜ, ਇਸ ਨੂੰ ਦੱਸੋ ਵੀ ਪੰਜਾਬ ਨੂੰ ਇੱਕ ਰੁਪਈਆ ਟੁੱਟੀ ਚਵਾਨੀ ਨਹੀਂ ਦੇਈ ਅਗਲਿਆਂ ਨੇ, ਹੈਂ ਬਜਟ ਕੀ ਤਾਂ ਤਾਰੀਫਾਂ ਕਰਦੇ ਥੱਕਦੇ। ਇਤਨੇ ਵੀ ਮੋਦੀ ਔਰ ਬੀਜੇਪੀ ਕੀ ਭਗਤੀ ਚੰਗੀ ਨਹੀਂ ਜਾਖੜ ਸਾਹਿਬ, ਮੰਨਿਆ ਈਡੀ ਦਾ ਡਰ ਸਾਰਿਆਂ ਨੂੰ, ਪਰ ਇਤਨਾ ਵੀ ਤੂੰ ਮਾੜਾ ਬੈਲੈਂਸ ਤਾਂ ਕਰਕੇ ਚਲੋ ਵੀਰ ਮਾੜਾ ਮੋਟਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਬਾਤਾਂ ਖਬਰਾਂ ਸਿੱਧੀਆਂ ਕਰਾਂਗਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਵੀਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਔਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।